ਮੋਹਾਲੀ ਕੋਰਟ ਦੀ ਡੈਡਲਾਈਨ ਤੋਂ ਬਾਅਦ ਫੇਸਬੁੱਕ ਤੇ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਫੇਕ ਵੀਡੀਓ ਸੀ, ਉਹ ਹਟਾ ਦਿੱਤੀਆਂ ਗਈਆਂ ਨੇ। ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸ ਦਈਏ ਕਿ ਕੱਲ ਜਿਹੜਾ ਕਿ ਡੈਡਲਾਈਨ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉੱਥੇ ਹੀ ਇਹ ਪੋਸਟਾਂ ਨੂੰ ਡਿਲੀਟ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਗੱਲ ਕਰੀਏ ਬੀਤੇ ਦਿਨਾਂ ਦੇ ਵਿੱਚ ਦੀਵਾਲੀ ਵਾਲੇ ਦਿਨ ਜਗਮਨ ਸਮਰਾ ਦੇ ਵੱਲੋਂ ਜਿਹੜੀ ਕਿ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ। ਇਸ ਵੀਡੀਓ ਤੋਂ ਬਾਅਦ ਇੱਕ ਸਿਆਸੀ ਹਲਚਲ ਵੀ ਦੇਖਣ ਨੂੰ ਮਿਲਦੀ ਆ। ਬੀਜੇਪੀ ਇੱਕ ਵੱਡਾ ਇਲਜ਼ਾਮ ਲਾਉਂਦੀ ਆ ਤੇ ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਇਸ ਵੀਡੀਓ ਨੂੰ ਲੈ ਕੇ ਪੇਚ ਫਸਦੇ ਹੋਏ ਨਜ਼ਰ ਆਏ। ਤੇ ਦੱਸ ਦਈਏ ਕਿ ਕੱਲ ਮੋਹਾਲੀ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਕਿ ਚੌਵੀ ਘੰਟਿਆਂ ਦਾ ਸਮਾਂ ਹੈ ਤੇ ਸਾਰੀਆਂ ਪੋਸਟਾਂ ਹਟਾਈਆਂ ਜਾਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਲਗਾਤਾਰ ਉੱਥੇ ਹੀ ਜਗਮਨ ਸਮਰਾ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਆਪਣੀ ਖੁਦ ਵੀਡੀਓ ਜਾਰੀ ਕਰਕੇ ਸਿੱਧੀ ਚੇਤਾਵਨੀ ਤੱਕ ਦਿੱਤੀ ਗਈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਤੋੜ ਕੇ ਆਇਆ ਹੋਇਆ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਉਹ ਬਿਆਨ ਦਿੰਦੇ ਹੋਏ ਨਜ਼ਰ ਆਏ। ਤੇ ਗੱਲ ਕਰੀਏ ਤਾਂ ਹੁਣ ਮੋਹਾਲੀ ਕੋਰਟ ਦੇ ਵੱਲੋਂ ਜਿਹੜਾ ਕਿ ਇੱਕ ਡੈਡਲਾਈਨ ਦਿੱਤੀ ਗਈ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੂਗਲ, ਫੇਸਬੁੱਕ ਤੋਂ ਜੋ ਪੋਸਟਾਂ ਨੇ ਉਹ ਹਟਾਈਆਂ ਜਾਣ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਕਿ ਵੀਡੀਓ ਵਾਇਰਲ ਕੀਤੀਆਂ ਗਈਆਂ ਸੀ, ਜੋ ਏ ਆਈ ਦੇ ਨਾਲ ਬਣਾਈਆਂ ਗਈਆਂ ਸੀ, ਫੇਕ ਵੀਡੀਓ ਸੀ, ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇਹ ਵੀਡੀਓ ਨੂੰ ਹਟਾ ਦਿੱਤਾ ਗਿਆ ਹੈ। ਜਗਮਨ ਸਮਰਾ ਨੇ ਇਹ ਜਿਹੜੀ ਕਿ ਪੋਸਟ ਸਾਂਝੀ ਕੀਤੀਆਂ ਸੀ ਤੇ ਉੱਥੇ ਹੀ ਹੁਣ ਡੈਡਲਾਈਨ ਤੋਂ ਬਾਅਦ ਇਹ ਜਿਹੜੀਆਂ ਕਿ ਫੇਕ ਵੀਡੀਓ ਯਾਨੀ ਕਿ ਫੇਕ ਪੋਸਟਾਂ ਜਿਹੜੀਆਂ ਕਿ ਹਟਾ ਦਿੱਤੀਆਂ ਗਈਆਂ। ਜਿਹੜਾ ਕਿ ਡੈਡਲਾਈਨ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉੱਥੇ ਹੀ ਇਹ ਪੋਸਟਾਂ ਨੂੰ ਡਿਲੀਟ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਗੱਲ ਕਰੀਏ ਬੀਤੇ ਦਿਨਾਂ ਦੇ ਵਿੱਚ ਦੀਵਾਲੀ ਵਾਲੇ ਦਿਨ ਜਗਮਨ ਸਮਰਾ ਦੇ ਵੱਲੋਂ ਜਿਹੜੀ ਕਿ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ। ਇਸ ਵੀਡੀਓ ਤੋਂ ਬਾਅਦ ਇੱਕ ਸਿਆਸੀ ਹਲਚਲ ਵੀ ਦੇਖਣ ਨੂੰ ਮਿਲਦੀ ਆ। ਬੀਜੇਪੀ ਇੱਕ ਵੱਡਾ ਇਲਜ਼ਾਮ ਲਾਉਂਦੀ ਆ ਤੇ ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਇਸ ਵੀਡੀਓ ਨੂੰ ਲੈ ਕੇ ਪੇਚ ਫਸਦੇ ਹੋਏ ਨਜ਼ਰ ਆਏ। ਤੇ ਦੱਸ ਦਈਏ ਕਿ ਕੱਲ ਮੋਹਾਲੀ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਕਿ ਚੌਵੀ ਘੰਟਿਆਂ ਦਾ ਸਮਾਂ ਹੈ ਤੇ ਸਾਰੀਆਂ ਪੋਸਟਾਂ ਹਟਾਈਆਂ ਜਾਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਲਗਾਤਾਰ ਉੱਥੇ ਹੀ ਜਗਮਨ ਸਮਰਾ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਆਪਣੀ ਖੁਦ ਵੀਡੀਓ ਜਾਰੀ ਕਰਕੇ ਸਿੱਧੀ ਚੇਤਾਵਨੀ ਤੱਕ ਦਿੱਤੀ ਗਈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਤੋੜ ਕੇ ਆਇਆ ਹੋਇਆ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਉਹ ਬਿਆਨ ਦਿੰਦੇ ਹੋਏ ਨਜ਼ਰ ਆਏ। ਤੇ ਗੱਲ ਕਰੀਏ ਤਾਂ ਹੁਣ ਮੋਹਾਲੀ ਕੋਰਟ ਦੇ ਵੱਲੋਂ ਜਿਹੜਾ ਕਿ ਇੱਕ ਡੈਡਲਾਈਨ ਦਿੱਤੀ ਗਈ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੂਗਲ, ਫੇਸਬੁੱਕ ਤੋਂ ਜੋ ਪੋਸਟਾਂ ਨੇ ਉਹ ਹਟਾਈਆਂ ਜਾਣ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀਆਂ ਕਿ ਵੀਡੀਓ ਵਾਇਰਲ ਕੀਤੀਆਂ ਗਈਆਂ ਸੀ, ਜੋ A I ਦੇ ਨਾਲ ਬਣਾਈਆਂ ਗਈਆਂ ਸੀ, ਫੇਕ ਵੀਡੀਓ ਸੀ, ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇਹ ਵੀਡੀਓ ਨੂੰ ਹਟਾ ਦਿੱਤਾ ਗਿਆ ਹੈ। ਜਗਮਨ ਸਮਰਾ ਨੇ ਇਹ ਜਿਹੜੀ ਕਿ ਪੋਸਟ ਸਾਂਝੀ ਕੀਤੀਆਂ ਸੀ ਤੇ ਉੱਥੇ ਹੀ ਹੁਣ ਡੈਡਲਾਈਨ ਤੋਂ ਬਾਅਦ ਇਹ ਜਿਹੜੀਆਂ ਕਿ ਫੇਕ ਵੀਡੀਓ ਯਾਨੀ ਕਿ ਫੇਕ ਪੋਸਟਾਂ ਜਿਹੜੀਆਂ ਕਿ ਹਟਾ ਦਿੱਤੀਆਂ ਗਈਆਂ, ਜਿਹੜਾ ਕਿ ਡੈਡਲਾਈਨ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉੱਥੇ ਹੀ ਇਹ ਪੋਸਟਾਂ ਨੂੰ ਡਿਲੀਟ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਗੱਲ ਕਰੀਏ ਬੀਤੇ ਦਿਨਾਂ ਦੇ ਵਿੱਚ ਦੀਵਾਲੀ ਵਾਲੇ ਦਿਨ ਜਗਮਨ ਸਮਰਾ ਦੇ ਵੱਲੋਂ ਜਿਹੜੀ ਕਿ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ। ਇਸ ਵੀਡੀਓ ਤੋਂ ਬਾਅਦ ਇੱਕ ਸਿਆਸੀ ਹਲਚਲ ਵੀ ਦੇਖਣ ਨੂੰ ਮਿਲਦੀ ਆ। ਬੀਜੇਪੀ ਇੱਕ ਵੱਡਾ ਇਲਜ਼ਾਮ ਲਾਉਂਦੀ ਆ ਤੇ ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਇਸ ਵੀਡੀਓ ਨੂੰ ਲੈ ਕੇ ਪੇਚ ਫਸਦੇ ਹੋਏ ਨਜ਼ਰ ਆਏ। ਤੇ ਦੱਸ ਦਈਏ ਕਿ ਕੱਲ ਮੋਹਾਲੀ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਕਿ ਚੌਵੀ ਘੰਟਿਆਂ ਦਾ ਸਮਾਂ ਹੈ ਤੇ ਸਾਰੀਆਂ ਪੋਸਟਾਂ ਹਟਾਈਆਂ ਜਾਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਲਗਾਤਾਰ ਉੱਥੇ ਹੀ ਜਗਮਨ ਸਮਰਾ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਆਪਣੀ ਖੁਦ ਵੀਡੀਓ ਜਾਰੀ ਕਰਕੇ ਸਿੱਧੀ ਚੇਤਾਵਨੀ ਤੱਕ ਦਿੱਤੀ ਗਈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਤੋੜ ਕੇ ਆਇਆ ਹੋਇਆ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਉਹ ਬਿਆਨ ਦਿੰਦੇ ਹੋਏ ਨਜ਼ਰ ਆਏ। ਤੇ ਗੱਲ ਕਰੀਏ ਤਾਂ ਹੁਣ ਮੋਹਾਲੀ ਕੋਰਟ ਦੇ ਵੱਲੋਂ ਜਿਹੜਾ ਕਿ ਇੱਕ ਡੈਡਲਾਈਨ ਦਿੱਤੀ ਗਈ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੂਗਲ, ਫੇਸਬੁੱਕ ਤੋਂ ਜੋ ਪੋਸਟਾਂ ਨੇ ਉਹ ਹਟਾਈਆਂ ਜਾਣ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਕਿ ਵੀਡੀਓ ਵਾਇਰਲ ਕੀਤੀਆਂ ਗਈਆਂ ਸੀ, ਜੋ A I ਦੇ ਨਾਲ ਬਣਾਈਆਂ ਗਈਆਂ ਸੀ, ਫੇਕ ਵੀਡੀਓ ਸੀ, ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇਹ ਵੀਡੀਓ ਨੂੰ ਹਟਾ ਦਿੱਤਾ ਗਿਆ ਹੈ। ਜਗਮਨ ਸਮਰਾ ਨੇ ਇਹ ਜਿਹੜੀ ਕਿ ਪੋਸਟ ਸਾਂਝੀ ਕੀਤੀਆਂ ਸੀ ਤੇ ਉੱਥੇ ਹੀ ਹੁਣ ਡੈਡਲਾਈਨ ਤੋਂ ਬਾਅਦ ਇਹ ਜਿਹੜੀਆਂ ਕਿ ਫੇਕ ਵੀਡੀਓ ਯਾਨੀ ਕਿ ਫੇਕ ਪੋਸਟਾਂ ਜਿਹੜੀਆਂ ਕਿ ਹਟਾ ਦਿੱਤੀਆਂ ਗਈਆਂ।